ਬੀਡੀਪੀਓ ਖਡੂਰ ਸਾਹਿਬ ਨੂੰ ਕਹੋ ਕਿ ਉਹ ਇੱਥੇ ਲੈਟਰ ਬਾਕਸ ਬਣਾਊਗਾ।
ਠੀਕ ਹੈ ਜੀ।
ਡਬਲ।
ਓਕੇ।
ਬਾਹਰੋਂ ਨਹੀਂ, ਮਤਲਬ ਇੱਕ ਅੰਦਰ ਖੜਾ ਕਰਕੇ, ਖਾਲੀ ਕਰਕੇ, ਫਿਰ ਉਹਦੇ ਬਾਹਰੋਂ ਜਿਵੇਂ ਵਾਲਾ ਜਿਹਾ ਵਲਿਆ ਹੁੰਦਾ।
ਠੀਕ ਹੈ। ਜੀ। ਠੀਕ ਹੈ ਜੀ।
ਹਾਂ, ਡਬਲ ਲੌਕ ਨਾਲ। ਇਹ ਨਹੀਂ ਵੀ ਲੋਕੀ ਚਿੱਠੀਆਂ ਪਾਉਂਦੇ, ਆਪਾਂ ਨੂੰ ਚਿੱਠੀਆਂ ਨਾ ਲੱਭਿਆ ਕਰਨਾ ਵੀ ਕਿੱਧਰ ਚਲ ਗਈ। ਡਬਲ ਹੋਵੇ ਉਹ।
ਠੀਕ ਹੈ।
ਕੰਕਰੀਟ ਦਾ ਬਣਾ ਕੇ ਦਊ ਨਾਲੇ।
ਠੀਕ ਹੈ ਜੀ।
ਨਾ ਟੁੱਟੇ ਨਾ ਭੱਜੇ। ਇਹ ਤੁਹਾਡਾ ਕੰਮ ਜੇ ਕਦੋਂ ਬਣਾ ਕੇ ਦਓਗੇ ਮੈਨੂੰ ਦੱਸੋ?
ਸਰ, ਇੱਕ ਹਫ਼ਤੇ 'ਚ ਬਣਾ ਦਾਂਗੇ।
ਸਾਰੇ ਬੀਡੀਪੀਓ ਸਾਹਿਬ ਨੂੰ ਕਹਿ ਦਿਓ।
ਠੀਕ ਹੈ ਜੀ।
ਇਹ ਵੀ ਇੱਕ ਵਿਕਾਸ ਦਾ ਹੀ ਕੰਮ ਆ ਕਿ ਸਾਨੂੰ ਲੈਟਰ ਬਾਕਸ ਜਿੰਨੇ ਸਰਕਾਰੀ ਦਫ਼ਤਰ ਆ, ਉਹਦੇ ਬਾਹਰ ਬਣੇ ਚਾਹੀਦੇ ਆ, ਤੇ ਉਹਦੇ ਤੇ ਲਿਖੋ ਵੀ ਜੇ ਤੁਸੀਂ MLA ਨੂੰ ਜਾਂ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਇਹ ਇਹਦੇ ਵਿੱਚ ਆਪਣੀ ਚਿੱਠੀ ਲਿਖ ਕੇ ਪਾ ਦਿਓ।
ਜੀ। ਜੀ।
ਉੱਥੇ ਇਹ ਵੀ ਲਿਖੋ ਵੀ ਜੇ ਤੁਸੀਂ ਗੁਪਤ ਸੂਚਨਾ ਦੇਣਾ ਚਾਹੁੰਦੇ ਹੋ ਤੇ ਆਪਣਾ ਨਾਂ ਨੰਬਰ ਲਿਖੇ ਤੋਂ ਬਿਨਾਂ ਵੀ ਇਹ 'ਚ ਚਿੱਠੀ ਪਾ ਦਿਓ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ।
ਠੀਕ ਹੈ
ਸਤਿ ਸ਼੍ਰੀ ਅਕਾਲ, ਕਿੱਦਾਂ ਜੀ? ਵੱਧ ਗਈ ਤਨਖਾਹ?
ਬਹੁਤ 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 ਮੁਬਾਰਕਾਂ।
ਡੱਬਾ ਹੁਣ ਮੈਂ ਲਿਆਵਾਂ? ਲਿਆ ਯਾਰ ਡੱਬਾ ਮੁੜਿਓ। ਓਏ ਅਮਨ, ਉਰੇ ਆ।
ਹੋਰ ਸੁਣਾਓ, ਠੀਕ ਠਾਕ ਜੀ ਨਾ?
ਆਹੋ, ਵੇਖ ਲਓ ਫਿਰ ਹੈਂ, ਤੁਸੀਂ ਮੈਨੂੰ MLA ਬਣਾਇਆ ਤੇ
ਹੋਰ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਇੱਕ ਸਰ ਬੇਨਤੀ ਆ ਹੁਣ ਸਾਡੀ,
ਮੈਂ ਬਹੁਤ ਤੁਹਾਡਾ ਧੰਨਵਾਦ ਭਾਜੀ ਸਾਡੇ ਭਾਈ।
ਹੁਣ ਫੇਰ ਆ ਗਈ ਅਗਲੀ ਬੇਨਤੀ।
ਬੇਨਤੀ ਇਹ ਆ ਸਾਡੀ, ਸਾਨੂੰ ਤਨਖਾਹ ਸਾਡੀ ਥੋੜੀ ਆ, ਉਹਨਾਂ ਸਾਡਾ ਕਿਰਾਇਆ ਲੱਗ ਜਾਂਦਾ ਜੀ ਮੋਟਰਸਾਈਕਲ ਤੇ।
ਨਹੀਂ, ਹੁਣ ਵਧਾਈ ਤੇ ਹੈਗੀ ਤਨਖਾਹ।
ਵਧਾਈ ਤੇ ਹੈਗੀ ਨਾ, ਸੁਣੋ, ਅਸੀਂ ਕਲਰਕਾਂ ਜਿਹੜੇ ਸਾਡੇ ਕਲਰਕਾਂ ਨਾਲ ਤਨਖਾਹ ਪਾਉਂਦੇ, ਇੱਕੋ ਤਨਖਾਹ ਕਲਰਕ ਪਾਉਂਦਾ, ਅਗਲੇ ਦਿਨ ਬਦਲੀ।
ਅੱਛਾ,
ਇੱਕ ਸਾਡੀ ਤਨਖਾਹ ਦੀ ਜਿਹੜੀ ਤਰੀਕ ਆ ਨਾ ਫਿਕਸ ਹੋ ਜੇ, ਸਾਨੂੰ ਪਤਾ ਲੱਗ ਜੇ ਵੀ ਇਸ ਤਰੀਕ ਤੇ ਸਾਨੂੰ ਮਿਲ ਜਾਣੀ ਆ।
ਨਾ ਪੱਕੀ ਕਰ ਦਿਓ। ਹੁਣ ਸਾਨੂੰ ਚੌਂ ਚੌਂ ਮਹੀਨਿਆਂ ਦੀ ਇਕੱਠੀ ਹੋਈ ਤਨਖਾਹ।
ਮੈਂ ਵੀ ਕਰਦਾ।
ਹਾਂ, ਚੌਂ ਚੌਂ ਮਹੀਨੇ ਤਨਖਾਹ ਇਕੱਠੀ ਹੋ ਗਈ ਸਾਡੀ।
ਵੇਖੋ ਜੀ, ਅਸੀਂ ਤਿੰਨ ਮਹੀਨੇ ਹੋ ਗਏ ਸਾਨੂੰ ਮਗਰ ਮਗਰ ਧੱਕੇ ਖਾਂਦੇ।
ਉਹ ਤਾਂ ਸਾਡਾ ਤਾਂ ਰਾਸ਼ਨ ਕਾਰਡ ਨਹੀਂ ਸਾਰੀ ਉਮਰ ਬਣਿਆ ਤੇ ਕਿੱਥੋਂ ਬਣਨਾ ਸਾਡਾ ਰਾਸ਼ਨ ਕਾਰਡ ਹੀ ਬਣਾ ਦਿਓ, ਸਾਨੂੰ ਸੁੱਖ ਹੋ ਜਾਏ ਸਾਡੇ ਹਲਕੇ ਦਾ ਬਣ ਖਡੂਰ ਸਾਹਿਬ ਹੀ।
ਕਿਹੜਾ ਪਿੰਡ ਹੈ?
ਇਹਨੂੰ ਇਹ ਨਾ ਛੱਡ ਦੋ ਉਹਨੂੰ।
ਕੋਈ ਨਹੀਂ ਬਣਾਉਂਦਾ, ਜਿੱਥੇ ਜਾਂਦੇ ਉਹ ਆਂਦੇ ਰਾਸ਼ਨ ਕਾਰਡ।
ਅਹ ਕਹਿ ਦਿੰਦਾ ਜੀ ਹਰਜਿੰਦਰ। ਨਹੀਂ, ਰਾਸ਼ਨ ਕਾਰਡ ਮੈਂ ਤੁਹਾਨੂੰ ਦੱਸਦਾ, ਹੁਣ ਤਾਂ ਜੇ ਸਾਈਟ ਨਹੀਂ ਖੁੱਲੀ, ਜਦੋਂ ਖੁੱਲੀ ਅਸੀਂ ਤੁਹਾਡਾ ਲਿਖ ਲੈਨੇ ਆ, ਸਾਡਾ ਫੋਨ ਆਪ ਆਊਗਾ ਤੁਹਾਨੂੰ ਵੀ ਰਾਸ਼ਨ ਕਾਰਡ ਬਣਨ ਲੱਗੇ ਜੇ ਅਪਲਾਈ ਕਰੋ।
ਹਾਂਜੀ। ਅੱਛਾ। ਹਾਂਜੀ। ਅਸੀਂ ਨਾ ਸਾਡੇ ਮੇਰੇ ਵਿਆਹ ਨੂੰ ਚਾਲੀ ਸਾਲ ਹੋ ਗਏ, ਅੱਜ ਤੱਕ ਸਾਡਾ ਰਾਸ਼ਨ ਕਾਰਡ ਨਹੀਂ ਬਣਿਆ ਇਹ ਪਿੰਡ ਦਾ।
ਹਾਂਜੀ, ਹੁਣ ਬਣੂਗਾ ਜੀ, ਹੁਣ ਜਿੱਦਣ ਸਾਈਟ ਖੁੱਲੀ ਬਣੂਗਾ।
ਹਾਂ, ਜਿਹੜੇ ਜਿਹੜੀ ਪਾਰਟੀ ਆਉਂਦੀ ਉਹ ਆਂਦੇ ਆਪਣਿਆਂ ਦੇ ਬਣਾ ਲੈਂਦੇ, ਦੂਜਿਆਂ ਦੇ ਬਣਾਉਂਦੇ ਹੀ ਨਹੀਂ। ਤੇ
ਤੁਸੀਂ ਕਿਹੜੀ ਪਾਰਟੀ 'ਚ ਰਹਿੰਦੇ ਫਿਰ ਵੀ ਉਹਨਾਂ ਦੇ ਆਪਣੇ ਹੁੰਦੇ
ਆਪਣਿਆਂ ਦੇ ਬਣਾ ਲੈਂਦੇ, ਸਾਨੂੰ ਫਿਰ ਪਾਰਟੀ 'ਚ ਤਾਂ ਅਸੀਂ ਰਹਿੰਦੇ, ਸਾਡੇ ਗੱਲ
ਉਹ ਮੈਨੂੰ ਲੱਗਦਾ ਕਈ ਵਾਰੀ ਬੰਦਾ ਵੋਟ ਦੂਜੇ ਬਣਾਉਣ ਜਾਂ ਦੂਜੀ ਬਣ ਜਾਂਦੀ ਹੋਣੀ ਆ, ਤੁਹਾਡੇ ਨਾਲ ਏਦਾਂ ਹੀ ਆਇਆ ਹੋਣਾ।
ਸਾਨੂੰ ਨਹੀਂ ਪਤਾ, ਸਾਨੂੰ ਤਾਂ ਤੁਹਾਡੇ ਆਉਣ ਦਾ ਵੀ ਬੜਾ ਚਾਅ ਸੀ ਵੀ ਸਾਡੇ ਹਲਕੇ ਦਾ MLA ਬਣਨਾ ਵਾ ਤਾਂ ਸਾਡਾ ਕੋਈ ਸਰੂਗਾ।
ਨਹੀਂ, ਕੋਈ ਨਹੀਂ ਜੀ, ਇੱਥੇ ਵੋਟ ਕੋਈ ਗੱਲ ਨਹੀਂ, ਬਣਾਵਾਂਗੇ ਆ। ਜਦੋਂ ਹੁਣ ਕਾਰਡ ਬਣਨਗੇ, ਅਜੇ ਜਦੋਂ ਦਾ ਮੈਂ MLA ਬਣਿਆ ਸਾਈਟ ਨਹੀਂ ਖੁੱਲੀ, ਜਦੋਂ ਸਾਈਟ ਖੁੱਲੀ ਅਸੀਂ ਬਣਾਵਾਂਗੇ ਇਹਨਾਂ ਦਾ ਪੂਰਾ
ਹਾਂਜੀ, ਖਡੂਰ ਸਾਹਿਬ।
ਆ ਮਾਰਚ ਮਹੀਨੇ ਸ਼ਾਮ ਖੁੱਲੂਗਾ ਨਾ।
ਐਡਰੈਸ।
ਗੁਰਮੀਤ ਕੌਰ।
ਚਲੋ ਜੀ ਬਾਮਣ, ਡੱਬਾ ਲੈ ਗਿਆ ਵੀ ਸਾਰੇ ਚੌਕੀਦਾਰਾਂ ਨੂੰ ਖਵਾ।
ਸ਼ਾਬਾਸ਼।
ਸੁਖਵਿੰਦਰ।
ਚੱਲ ਵੀ ਲਿਆ।
ਚਾਹ ਜੋ ਚਲੋ ਜੀ, ਮੈਂ ਚਾਲੀ ਸਾਲ ਦਾ ਪਿੰਡ ਜਾਏ ਤੇ ਮੇਰੇ
ਹਾਂਜੀ, ਹਾਂ, ਗਿਆ ਹਾਂ ਤੇ ਛੱਡ। ਹਾਂਜੀ ਹਾਂਜੀ, ਪੈਟਰੋਲ ਫਾਰਮ ਦਾ ਹੋਇਆ ਕੋਈ ਮਸਲਾ ਲੱਗੇ ਨਹੀਂ ਇਹਦੇ?
ਕਰੋ ਮਾੜਾ ਜਿਹਾ ਫੋਨ।
ਉਹ ਰਜਿੰਦਰ, ਪੈਟਰੋਲ ਫਾਰਮ ਜਿਹੜਾ ਉਹਦਾ
ਤਾਂ ਇਹਨਾਂ ਦਾ ਗਏ ਨਹੀਂ ਗੁਰਪਾਲ ਕੋਲ।
ਹੋਏ ਤਾਂ ਹੋਰ ਵੀ ਸਰਪੰਚ ਭਾਜੀ।
ਐਸਟੀਮੇਟ ਲਾਇਆ ਕਿ ਨਹੀਂ ਲਾਇਆ ਉਹਨੇ?
ਮੈਂ ਦੋ ਬਿੱਲ ਮਾਰੇ ਬਿੱਲ ਦਾ ਚੱਲਿਆ ਦਸ ਪੰਦਰਾਂ ਦਿਨ ਦੇ ਦੇ ਤੇ ਤੇ ਕਰੋ ਮਾੜਾ ਜਿਹਾ।
ਦੇ ਇਹਨੂੰ ਕਰੋ ਮਗਰ ਪਾਓ ਕੰਮ ਤੇ ਮਾੜਾ ਜਿਹਾ ਲਵਾਓ ਨਹੀਂ।
ਕੋਈ ਨਹੀਂ, ਕੋਈ ਨਹੀਂ ਆ ਰਹੀ।
ਬਾਬਾ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ।
ਅਸੀਂ ਆ ਤਹਿਸੀਲਦਾਰ ਸਾਹਿਬ ਕੋਲ ਕੇਸ ਅੱਠ ਅੱਠਾਂ ਮਹੀਨੇ ਦਾ ਲਗਾਤਾਰ ਲਈ ਦਾ
ਕੀ ਕੀ ਹੈ ਉਹਨਾਂ ਦਾ ਤੁਹਾਡੇ ਦਾ
ਅੱਠ ਨਹੀਂ ਨਾ ਕੋ ਕਹਿੰਦਾ ਜੀ।
ਨਗਦ। ਹਾਂਜੀ ਹਾਂ,
ਹੁੰਦਾ ਕਿਉਂ ਨਹੀਂ ਆ?
ਇਦਾਂ ਹੀ ਲਾਰੇ ਲਾ ਕੇ ਤੋਰ ਦਿੰਦੇ ਆ।
ਸਹੀ ਆ ਕਿ ਵਿੱਚ ਰੌਲਾ ਕੋਈ?
ਬਿਲਕੁਲ ਸਹੀ, ਕੋਈ ਰੌਲਾ ਨਹੀਂ। ਇੰਤਕਾਲ ਆ ਪੈਲੀ ਬਹਿ ਲਈ ਹੈ ਜੀ, ਪੈਲੀ ਬਹਿ ਲਈ ਹੈ ਬੰਦੇ ਨੇ। ਬੰਦਾ ਸਾਡਾ ਐਨਆਰਆਈ ਆ ਜੀ।
ਕੀ ਦੇ ਨਾਗੂ ਨੂੰ ਕਿਤੋਂ
ਕਮਿਸ਼ਨ ਸਾਹਿਬ ਮਾਰ ਹੋ ਗਿਆ ਜੀ।
ਉਹ ਆਏ ਕਿ ਨਹੀਂ? ਨਹੀਂ, ਉਹਨਾਂ ਨੇ ਕਿ ਕਿਹੜੇ ਵਾਰ ਆਉਂਦੇ ਆ ਉਹ ਇੱਥੇ, ਕੀ ਵਾਰ ਆਉਂਦੇ ਆ? ਨਹੀਂ, ਆਉਣ ਵਾਲੇ ਵੇਖੋ ਹੁਣ ਪੌਣੇ ਬਾਰਾਂ ਵਜੇ ਨੇ
ਇਹ ਤੇ ਬਿਲਕੁਲ ਸਹੀ ਚੱਲਣ ਦੀ।
ਹਫਤਾ ਹਫਤਾ ਤੇ ਆਪਣਾ ਜਨਾਬ ਇੱਥੇ ਹਫਤਾ ਹਫਤਾ ਤੇ ਤਹਿਸੀਲਦਾਰ ਸਾਹਿਬ ਆਊਟ ਰਹਿੰਦੇ ਆ।
ਸਤਾਉ। ਅੱਛਾ,
ਅਸੀਂ ਕਈ ਵਾਰ, ਮੈਂ ਆਪ ਖੁਦ ਆ ਚੁੱਕਾ, ਮੈਂ ਬਲਾਕ ਦਾ ਪ੍ਰਧਾਨ ਆ ਜੀ ਆਪਣੇ ਉਗਰਾਹਾਂ ਜਥੇਬੰਦੀ ਦਾ।
ਅਹ ਜਿਸ ਕਰਨਾ ਪਤਾ ਕਰੋ ਵੀ ਅਹ ਜਿਹੜੇ ਵੱਡੇ ਤਹਿਸੀਲਦਾਰ ਇੱਥੇ, ਉਹਨਾਂ ਦੀ ਕਿਤੇ ਹੋਰ ਵੀ ਡਿਊਟੀ ਲੱਗਦੀ ਹੈ ਤੇ ਅੱਜ ਉਹਨਾਂ ਦੀ ਡਿਊਟੀ ਕਿੱਥੇ ਹੈ?
ਜੀ ਸਰ। ਹੁਣੇ ਹੁਣੇ ਸਰ।
ਹਾਂ, ਪਤਾ ਕਰੋ ਤੇ ਨਾਲੇ ਇਹਨਾਂ ਦੇ ਬੋਰਡ ਲਿਖ ਕੇ ਲਾਓ ਬਾਹਰ ਵੀ ਇਹ ਕਿਦਣ ਕਿਦਣ ਉਹਨਾਂ ਨੇ ਬਹਿਣਾ ਹੁੰਦਾ ਤੇ ਕਿੰਨੇ ਵਜੇ ਤੋਂ ਬਹਿਣਾ ਹੁੰਦਾ।
ਇਹ ਸਰ ਅੱਠਵੇਂ ਹਾਂਜੀ, ਅੱਠਵੇਂ ਮਹੀਨੇ ਬਿਮਾਰ ਹੋ ਗਏ ਜੀ। ਆਪਣੇ ਐਪਲੀਕੇਸ਼ਨ ਕਮਿਸ਼ਨਰ ਸਾਹਿਬ ਇਹ ਬੰਦਾ ਐਨਆਰਆਈ ਆਪਣਾ ਭਰਾ ਹੈ।
ਠੀਕ ਹੋ ਗਿਆ ਜੀ।
ਅੱਠਵੇਂ ਮਹੀਨੇ ਤੋਂ ਬਿਮਾਰ ਹੋ ਕੇ ਇੱਥੇ ਆਈ ਹੈ ਤੇ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ।
ਕੀ ਹੈ, ਉਹੀ ਮਸਲਾ ਹੈ ਬਾਬੇ ਵਾਲਾ ਹੀ?
ਹਾਂਜੀ, ਉਹੀ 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 ਐਮਐਲਏ ਸਾਹਿਬ ਉਹੀ ਹੈ।
ਅੱਛਾ,
ਇਹ ਪੈਲੀ ਬੰਦੇ ਨੇ ਲਈ ਆ ਜੀ ਵੀ ਉਸੇ ਰਕਬੇ ਚੋਂ ਤੇ ਮਤਲਬ ਵੀ।
ਨਹੀਂ, ਜੇ ਤਾਂ ਸਹੀ ਕੋਈ ਰੌਲਾ ਨਹੀਂ ਫਿਰ ਤਾਂ ਠੀਕ ਹੋਣੇ ਚਾਹੀਦੇ।
ਹਾਂਜੀ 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 ਅੱਠ ਨਹੀਂ, ਦਸ ਅੱਠ ਸਾਲ ਹੋ ਗਏ ਜੀ।
ਫਿਰ ਤੇ ਅੱਠ ਮਹੀਨੇ ਬੰਦਾ ਰੋਲਦਾ, ਇਹ ਗੱਲ ਠੀਕ ਨਹੀਂ ਹੈਗੀ।
ਇਹ ਚੀਜ਼ ਨੂੰ ਅੱਠ ਸਾਲ ਹੋ ਗਏ ਅਪਲਾਈ ਕੀਤੇ ਨੂੰ।
ਅੱਠ ਸਾਲ।
ਹਾਂਸਾ ਸਿੰਘ ਵਕੀਲ ਕੋ ਤੇ ਕਮਿਸ਼ਨਰ ਸਾਹਿਬ ਕੋਲ ਦੋ ਵਾਰੀ ਆਪਣੀ ਅਪਲਾਈ ਹੋ ਗਿਆ ਜੀ ਐਪਲੀਕੇਸ਼ਨ, ਇੱਥੇ ਕੋਈ ਜਵਾਬ ਨਹੀਂ ਮਿਲਿਆ ਨੂੰ। ਉਹ ਬੰਦਾ ਉੱਥੇ ਰੋਈ ਜਾਂਦਾ ਵਿਚਾਰਾ।
ਆਰਡਰ ਜਿਹੜੇ ਹਨ ਸਾਡੇ ਕੋਲ ਜੀ, ਇਹ ਉਹੋ ਜਿਹੇ ਆ ਵੀ ਜਿਹੜੇ ਦੋ ਦੋ ਸਾਲ ਹੋ ਗਏ ਅਦਾਲਤਾਂ ਨੇ ਆਰਡਰ ਕੀਤੇ ਤੇ ਉਹ ਜਮ੍ਹਾਂਬੰਦੀ ਦਰਜ ਹੀ ਨਹੀਂ ਹੋ ਰਹੇ।
ਅੱਛਾ,
ਤੁਹਾਨੂੰ ਮੈਂ ਕਿੰਨੇ ਕੇਸ ਆਪਦੇ ਲਿਆ ਦਿੰਦਾ ਮੈਂ, ਜਿਨ੍ਹਾਂ ਦਾ ਕਰਕੇ ਮੈਂ ਇੱਥੇ ਖਵਾਰ ਹੋਣ ਡਿਆ।
ਅਹ ਇੱਕ ਤੇ ਹਰ ਹਫਤੇ ਤਹਿਸੀਲ ਦਾ ਆਪਣਾ ਬਣਾਓ, ਆਪਾਂ ਆਵਾਂਗੇ ਇੱਥੇ। ਤੁਸੀਂ ਆਪਣਾ ਨਾ ਇੱਕ ਲਿਖਾਇਓ ਉਹਨਾਂ ਨੂੰ ਤੇ ਉਹ ਜਿੱਧਰ ਮੁੰਡਾ ਉਹ ਲਿਖ ਲੈਂਦਾ ਤੇ ਚਲੋ ਹੈਗਾ ਤੇ ਮੇਰੇ ਹਲਕੇ ਤੋਂ ਬਾਹਰ ਦਾ ਵਾ, ਪਰ ਮੈਂ ਫਿਰ ਵੀ ਮਦਦ ਕਰੂੰਗਾ।
ਜੇ ਕਿ ਠੀਕ ਹੈ ਜੀ। ਹਾਂਜੀ, ਨਹੀਂ ਨਹੀਂ, ਆਪਣਾ ਮੰਡਾਲਾ ਜੀ, ਮੈਂ ਮੰਡਾਲੇ ਦਾ ਪਿੰਡ, ਮੰਡਾਲਾ ਪਿੰਡ ਮੇਰਾ ਜੀ। ਇਹ ਨਾਗੋ
ਇਹ ਮੰਡਾਲੇ ਦੀ ਹੈ ਤਹਿਸੀਲ?
ਇਹ ਨਾ ਨਾ ਕਹਿੰਦੀ ਹੈ ਜੀ।
ਨਹੀਂ, ਇਹ ਨਾਗੋ ਕਹਿੰਦੇ ਅਸੀਂ ਉਗਰਾਹਾਂ ਜਥੇਬੰਦੀ ਵੱਲੋਂ ਆ ਜੀ।
ਠੀਕ ਹੈ ਜੀ, ਚਲੋ ਆਪਾਂ ਇੱਕ ਹੀ ਆ ਸਾਰੇ, ਕੋਈ ਗੱਲ ਨਹੀਂ।
ਉਹਦਾ ਇਕੱਠੇ ਹੋਈਦਾ ਕਿਤੇ ਨਾ ਕਿਤੇ ਇਹੋ ਜਿਹੇ ਕੰਮੋਂ ਆ। ਹਾਂਜੀ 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 ਹਾਂ ਹਾਂ ਹਾਂ।
ਕੀ ਹਾਲ ਬਾਈ ਤੇਰੇ? ਠੀਕ ਠਾਕ? ਤਹਿਸੀਲਦਾਰ ਸਾਹਿਬ ਕਿਹਦੇ ਕੋਲ ਜਾਣਾ ਜੀ?
ਹਾਂ ਸਰ, ਕੰਮ
ਤੁਸੀਂ ਕਰ ਲਓ, ਤੁਸੀਂ ਕਰ ਲਓ। ਠੀਕ ਹੈ ਜੀ, ਤੁਹਾਨੂੰ ਬਾਅਦ ਚ ਠੀਕ ਹੈ। ਕੰਪਲੇਂਟ ਸੈੱਲ ਇਹ ਜਿਹੜੇ ਇਲੈਕਸ਼ਨ ਆਉਂਦੀ ਉਦੋਂ ਹੁੰਦਾ ਇਹਦਾ ਸਰ? ਹੋਰ ਕਿਤੇ ਜਾਣ ਦੀ ਲੋੜ ਨਹੀਂ?
ਹਾਂਜੀ।
ਹੋਰ ਕਿਤੇ ਜਾਣ ਦੀ ਲੋੜ ਤਾਂ ਨਹੀਂ?
ਨਹੀਂ, ਠੀਕ ਆ, ਐਸ ਡੀ ਐਮ ਸਾਹਿਬ ਆਏ ਨਹੀਂ ਅੱਜ, ਬਸ ਇੱਧਰ ਹੀ ਆ ਜੀ।
ਇਹੋ ਹੀ।
ਬਾਕੀ ਬਾਹਰ ਖੜ ਜਾਓ, ਬਾਕੀ ਬਾਹਰ ਖੜ ਜਾਓ ਕਰ।
ਲਾਈਵ ਬੰਦ।